ਅੱਜ ਕੱਲ੍ਹ ਦੀਆਂ ਕੁੜੀਆਂ ਜੀਨਾਂ ਜੂਨਾਂ ਪਾਉਣ ਲੱਗੀਆਂ, ਤੁਹਾਡੇ ਵੇਲੇ ਵੀ ਜੀਨਾਂ ਹੁੰਦੀਆਂ ਸੀ?
ਨਾ ਰਾਮ ਰਾਮ, ਜੀਨਾਂ ਸਾਡੇ ਵੇਲੇ ਤਾਂ ਜਵਾਕਾਂ ਨੇ ਨਹੀਂ ਪਾਈਆਂ ਸਾਡਿਆਂ ਨੇ। ਹਾਂ। ਜੀਨਾਂ ਕਦੇ ਉਹਨਾਂ ਦੇ ਨਹੀਂ ਤੀ ਦੇਖੀਆਂ।
ਘੁੰਡ ਕੱਢ ਕੇ ਰੱਖਦੀਆਂ?
ਨਾ, ਘੁੰਡ ਵੀ ਚੱਲ, ਘੁੰਡ ਤਾਂ ਆਪਦੀ ਸ਼ਰਮ ਆ, ਇੱਕ ਪਿੰਡਾਂ 'ਚ ਰਿਵਾਜ ਵੀ ਹੋ ਜਾਂਦਾ ਵੀ ਫਲਾਣਾ ਪਿੰਡ ਠੁੱਕ ਵਾਲਾ ਐ। ਸਾਡੇ ਲਵੇ ਦੀ ਇੱਕ ਪਿੰਡ ਇਹੋ ਜਿਹਾ ਠੁੱਕ ਵਾਲਾ ਤੀ, ਉਹਨੇ ਬਾਹਰ ਅੰਦਰ ਜਾਣਾ, ਕੋਈ ਐ ਨਹੀਂ ਤੀ ਕਿਸੇ ਟਾਈਮ ਬਹੂ ਨੂੰ ਸਾਹ ਮਿਲਦਾ ਵੀ ਹੁਣ ਘੁੰਡ ਨਹੀਂ ਕੱਢਿਆ। ਇੰਨੀ ਉਹ ਤੀ।
ਵੀ ਘੁੰਡ ਕੱਢ ਕੇ ਰੱਖਣਾ।
ਠੁੱਕ ਤੀ।
ਨਹੀਂ, ਘੁੰਡ ਕੱਢਦੀਆਂ ਕਿਉਂ ਸੀ?
ਹੈਂ?
ਘੁੰਡ ਕਿਉਂ ਕੱਢ ਕੇ ਰੱਖਦੀਆਂ?
ਆਜ਼ਾਦੀ ਹੋ ਗਈ।
ਹਾਂ।
ਹੁਣ ਅਗਲੀ ਦਿਖਾਉਂਦੀ ਐ, ਮੈਂ ਬਹੁਤ ਸੋਹਣੀ ਆਂ, ਤੇਰੇ ਨਾਲੋਂ ਵੀ ਸੋਹਣੀ ਆਂ। ਜਦ ਨਹੀਂ ਤੀ, ਜਦ ਤੱਕ ਅੱਖਾਂ ਦੀ ਉਹ ਸ਼ਰਮ ਮਾਰਦੀ ਤੀ।
ਬੇਬੇ, ਅੱਜ ਕੱਲ੍ਹ ਜਿਹੜੀਆਂ ਚੰਡੀਗੜ੍ਹ ਵਾਲੀਆਂ ਕੁੜੀਆਂ ਵਾਲ ਜਿਹੜਾ ਡਾਈ ਡੂਈ ਕਰਾਉਂਦੀਆਂ, ਸਟ੍ਰੇਟ ਕਰਾਉਂਦੀਆਂ, ਜਦੋਂ ਤੂੰ ਉਹਨਾਂ ਨੂੰ ਵੇਹਣੀ, ਫਿਰ ਤੇਰੇ ਮਨ 'ਚ ਕਿੱਦਾਂ ਆਉਂਦਾ ਵੀ?
ਮੇਰਾ ਲੂਰੀਆਂ ਉੱਠਦੀਆਂ ਨੇ, ਫੜ ਕੇ ਬੋਦਰੀਆਂ ਹਿਲਾ ਦਾਂ। ਅੱਛਾ, ਆਪਦੀ ਵਜ੍ਹਾ ਵਿਗਾੜਨੀ ਇਹ ਸੇਖ ਹੀ ਨਹੀਂ ਹੈ।
ਕੁੜੀਆਂ ਨੇ ਤੈਨੂੰ ਕਮੈਂਟਾਂ 'ਚ ਗਾਲਾਂ ਕੱਢਣੀਆਂ ਜਿਹੜੇ ਤੂੰ ਆਹ
ਕੱਢਣ, ਬਾਂਦਰਾਂ ਵਰਗੇ ਤਾਂ ਮੂੰਹ ਕਰੀ ਫਿਰਦੀਆਂ ਨੇ।
20-20 ਹਜ਼ਾਰ ਲਾਉਂਦੀਆਂ ਅਗਲੀਆਂ ਵਾਲਾਂ ਦੇ, 20-20 ਹਜ਼ਾਰ ਵਾਲਾਂ ਦੇ।
ਮਿਲਦਾ ਕੀ ਐ? ਮਿਲਦਾ ਕੀ ਐ? ਵਾਲ ਤਾਂ ਫੇਰ ਵੀ ਉੱਥੇ ਹੀ ਆ ਜਾਂਦੇ ਨੇ।
ਲੂੰਡਾ ਨਹੀਂ ਹਿਲਦਾ ਐ ਘੋੜੇ ਦੀ ਪੂਛ ਵਾਂਗੂ। ਹਾਂ।
ਊਈਂ ਤਾਰਾਂ ਬੰਨ੍ਹ ਲੈਣ ਨਾਲ।
ਨਹਾ ਲੀਆਂ, ਦਹੀਂ ਨਾਲ ਨਹਾ ਲੀਆਂ। ਆ ਕੇਸ਼ ਨਿਖਾਰ ਸਾਬਣ ਹੁੰਦਾ ਸੀ, ਉਹ ਹੁੰਦਾ ਸੀ ਤੁਹਾਡੇ ਵੇਲੇ।
ਮੈਂ ਲੂੰਡੀ ਵਾਂਗੂ ਆਪ ਟੱਪਦੀਆਂ ਨੇ, ਫਿਰ ਇੱਜ਼ਤ ਵੀ ਕੀ ਐ? ਲੂੰਡੀਆਂ ਟਪਾਉਣ ਜੋਗੀਆਂ ਨੇ ਪੁੱਤ, ਚਾਰ ਬੰਦਿਆਂ 'ਚ ਖੜ ਕੇ ਗੱਲ ਨਹੀਂ ਕਰ ਸਕਦੀਆਂ। ਊਂ ਲਾਤਰੋ ਮਾਰਨ ਨੂੰ ਕਿਵੇਂ ਮਰਵਾ ਲਾ ਮਲੰਗਪਣੇ 'ਚ।
ਫਿਰ ਤੇਰੇ ਸੁਨਹਿਰੀ ਗੱਲ ਤਾਂ ਸੁਣ ਵੀ ਤੇਰੇ ਰੇਸ਼ਮ ਵਰਗੇ ਵਾਲਾਂ ਦੇ ਰਾਜ਼ ਕੀ ਆ?
ਊਂ ਗਲਤ ਨਾ ਬੋਲਿਆ ਕਰੋ।
ਕਾਹਦੇ ਨਾਲ, ਲੱਸੀ ਨਾਲ ਨਹਾਉਂਦੀ ਰਹੀ ਆ ਜਾਂ ਕਾਹਦੇ ਨਾਲ ਨਹਾਉਂਦੀ ਰਹੀ? ਵਾਲਾਂ ਨੂੰ ਕਿਆ ਲਾਉਂਦੀ ਰਹੀ?
ਹੁਣ ਕੀ ਕਰੀਏ, ਲੱਸੀ ਤਾਂ ਪੀਣ ਨੂੰ ਮਸਾਂ ਮਿਲਦੀ ਐ।
ਨਹੀਂ, ਆਪਦੇ ਵੇਲੇ
ਜਦ ਆਪਦੇ ਵੇਲੇ 'ਚ ਕਦੇ ਕਦੰਤ ਕਰਕੇ ਸਾਬਣ ਨਹੀਂ ਤੀ ਲਾਇਆ, ਕਦੇ ਕਦੰਤ ਕਰਕੇ ਸ਼ੈਂਪੂ ਤੋਂ ਜਾਣਦੇ ਹੀ ਨਹੀਂ ਤੀ ਵੀ ਸ਼ੈਂਪੂ ਕਿਹੋ ਅਸੀਂ ਤਾਂ ਆਪਦਾ ਲੱਸੀ ਨਾਲ, ਦਹੀਂ ਨਾਲ ਨਹਾਉਂਦੇ, ਤੇਲ ਪਾ ਲੈਣਾ ਵਿੱਚ ਤੱਤੀ ਕਰਕੇ ਉਹਦੇ ਨਾਲ ਨਹਾ ਲੈਣਾ, ਚਾਹੇ ਹਾੜ ਆ ਚਾਹੇ ਸਿਆਲ।
ਬੇਬੇ, ਜਦੋਂ ਤੇਰਾ ਵਿਆਹ ਆ ਬੇਬੇ, ਜਦੋਂ ਤੇਰਾ ਵਿਆਹ ਆ, ਉਦੋਂ ਤੂੰ ਆਪਣੇ ਘਰ ਵਾਲੇ ਨੂੰ ਵੇਖਿਆ ਪਹਿਲਾਂ?
ਨਾ।
ਕਿਉਂ?
ਜਮਾਂ ਹੀ ਨਹੀਂ।
ਕਿਹਨੇ ਵੇਖਿਆ ਫਿਰ? ਪਸੰਦ ਕਿਹਨੇ ਕੀਤਾ ਘਰ ਵਾਲੇ ਨੂੰ?
ਹੈਂ?
ਪਸੰਦ ਕਿਹਨੇ ਕੀਤਾ ਘਰ ਵਾਲੇ ਨੂੰ?
ਘਰਦਿਆਂ ਨੇ। ਲੈ, ਕਿਉਂ, ਉਹ ਕਿਤੇ ਅੰਨ੍ਹਾ ਕਾਣਾ ਤੀ?
ਤੂੰ ਆਖਿਆ ਨਹੀਂ ਮੈਨੂੰ ਵਿਖਾਓ ਘਰ ਵਾਲਾ?
ਹੋਰ।
ਹਾਂ।
ਘਰ ਵਾਲਾ ਦਾ ਚੰਦ ਦਾ ਟੁਕੜਾ ਸੀ, ਉਹ ਚੱਕ ਫੋਟੋ ਦਿਖਾ ਦਿੰਦੇ। ਦਿਖਾ ਇਹਨੂੰ ਮਾੜੀ ਚੱਕ ਕੇ ਫੋਟੋ।
ਸ਼ਰਮਾ ਗਈ ਬੇਬੇ ਘਰ ਵਾਲੇ ਦੇ ਨਾਂ ਤੇ।
ਹੈਂ, ਸੰਗ ਮਾਰਤੀ ਹੈ ਕਭੀ ਕਭਾਰ। ਉਹ ਦੇਖ, ਉਹ ਮਾਰ ਕੈਮਰਾ ਮਾੜਾ ਜਿਹਾ ਉੱਤੇ। ਉਹ ਵੇਖ।
ਆਹ ਫੋਟੋ ਹੈ। ਕਿਆ ਬਾਤ ਹੈ।
ਆਹ ਪ੍ਰਾਹੁਣਾ ਆਇਆ, ਚੰਦ ਦਾ ਟੁਕੜਾ ਵੇਖ।
ਬੇਬੇ ਤੇ ਡਾਕਟਰ ਮਨਮੋਹਨ ਸਿੰਘ ਵਰਗਾ ਲੱਗਦਾ ਈ।
ਹੈਂ?
ਡਾਕਟਰ ਮਨਮੋਹਨ ਸਿੰਘ ਵਰਗਾ।
ਹੋਰ ਇਧਰ। ਮਨਮੋਹਨ ਸਿੰਘ ਦਾ ਦੀ ਜੁੱਤੀ ਵਰਗਾ ਵੀ ਨਹੀਂ।
ਹਾਂ।
ਗੱਲਾਂ ਮਾਰਦਾ।
ਅੱਛਾ।
ਹਾਂ, ਉਹਦੇ ਨਾਲ
ਬੇਬੇ, ਜਦੋਂ ਤੇਰਾ ਡੋਲਾ ਵਿਆਹ ਕੇ ਆਇਆ, ਫਿਰ ਪਾਣੀ ਪੂਣੀ ਵਾਰਿਆ, ਕਿੱਦਾਂ ਦਾ ਸ਼ਗਨ ਸ਼ੁਗਨ, ਕਿੱਦਾਂ ਦਾ ਵਿਹਾਰ ਹੁੰਦਾ ਉਦੋਂ?
ਉਹ ਮੇਰਾ ਪਾਣੀ ਕਿਹਨੇ ਵਾਰਨਾ ਤੀ ਵੀਰ, ਸੱਸ ਮਰ ਗਈ ਤੀ। ਅੱਛਾ, ਨਣਦਾਂ ਦਾ ਕੀ ਤੈਨੂੰ ਪਤਾ ਹੀ ਆ ਅੱਜ ਕੱਲ੍ਹ। ਇੱਕ ਜਠਾਣੀ ਤੀ ਵਿਚਾਰੀ, ਉਹ ਸਧਾਰਨ ਜਿਹੀ, ਦੂਜੀ ਕਹਿੰਦੀ ਤੀ ਇਹ ਵਿਆਹਿਆ ਨਾ ਜਾਵੇ, ਮੇਰੇ ਜੋਗਾ ਹੀ ਰਹੇ। ਮੇਰਾ ਪਾਣੀ ਕਿਹਨੇ ਵਾਰਨਾ ਤੀ, ਤੂੰ ਜਾਣ ਦੇ।
ਜੇਠਾਂ ਨੇ ਵਾਰਿਆ।
ਉਹ ਜਾਣ ਦੇ ਓਏ।
ਬੇਬੇ, ਇੱਕ ਗੱਲ ਦੱਸੀਂ ਵੀ।
ਉਹ ਮੈਂ ਲੱਪੜ ਮਾਰੂੰ।
ਇੱਕ ਗੱਲ ਹੋਰ ਦੱਸ ਦੇ ਮਾੜੀ ਜਿਹੀ ਨਿੱਕੀ ਜਿਹੀ, ਉਹ ਛੱਡ ਦੇ ਹੁਣ, ਆਪਾਂ ਹੋਰ ਗੱਲ। ਬੇਬੇ, ਜਦੋਂ ਅੱਜ ਕੱਲ੍ਹ ਨੂੰਹ ਤੇ ਸੱਸ ਹੁੰਦੀ ਘਰ 'ਚ ਤੇ ਉਹ ਲੜ ਪੈਂਦੀਆਂ ਵੀ ਕਹਿੰਦੀਆਂ ਮੈਨੂੰ ਅੱਡ ਕਰ ਦੇ, ਵਿਆਹ ਹੁੰਦਾ ਮੁੰਡੇ ਦਾ, 2 ਕੁ ਮਹੀਨਿਆਂ ਬਾਅਦ ਆਂਹਦੀਆਂ, ਕਹਿੰਦੀਆਂ ਮੈਂ ਤੇ ਅੱਡ ਰਹਿਣਾ, ਮੈਂ ਨਹੀਂ ਸੱਸ ਨਾਲ ਰਹਿਣਾ। ਤੁਹਾਡੇ ਵੀ ਉਦਾਂ ਹੁੰਦਾ ਛੋਟਾ
ਪੁੱਗਦੀ ਨਹੀਂ ਤੀ ਨੂੰਹ ਦੀ। ਕੋਈ ਮਾੜਾ ਕੋਈ ਦੇ ਇਹੋ ਜਿਹੀ ਕੋਈ ਕਾਲੰਗਿਆਰੀਓ ਆ ਜੇ ਤਾਂ ਪਈ ਹੇਠਲੀ ਉੱਤੇ ਲਿਆ ਦੇ, ਨਹੀਂ ਤਾਂ ਕੋਈ ਇੰਨੀ ਜੁਰਤ ਨਹੀਂ ਤੀ ਕਿਸੇ ਦੀ ਮੂਹਰੇ ਬੋਲਣ ਦੀ। ਅੱਡ ਹੋਣਾ ਹੋ ਜਾਓ ਭਾਈ, ਜਿਹੋ ਜਿਹੀ ਟਿੱਕੀ ਪੱਕੂ ਚੱਕ ਕੇ ਖਾਈ ਜਾਇਓ। ਤੇ ਆਪੇ ਹੀ ਬੇਸ਼ਰਮ ਦੀ ਮਾਰੀ ਅਗਲੀ ਵਿੱਚ ਵੜਦੀ ਤੀ ਵੀ ਮੈਨੂੰ ਇੱਥੇ ਕੀ ਪਿਆ।
ਨਾ ਬੋਲ ਲੈਂਦੀਆਂ ਉਦੋਂ ਜਨਾਨੀਆਂ?
ਕਿ ਬਥੇਰਾ ਬੋਲਦੀਆਂ, ਜੱਕ ਤਾਂ ਗੂੰਗੀਆਂ ਤੀ।
ਹਾਂ, ਅੱਛਾ, ਲੜ ਪੈਂਦੀਆਂ ਉਦੋਂ ਵੀ?
ਹਾਂ, ਲੜਦੀਆਂ ਵੀ ਤੀ।
ਬੇਬੇ, ਉਦੋਂ ਤੂੰ ਵੀ ਨੂੰਹ ਹੋਵੇਂਗੀ, ਤੂੰ ਵੀ ਲੜ ਲੁੜ ਪੈਂਦੀ ਹਾਂ ਦੇ ਘਰੇ?
ਮੈਂ ਵੀਰਾ ਅੱਜ ਤੱਕ ਲੜੀ ਨਹੀਂ ਕਿਸੇ ਨਾਲ। ਹਾਂ। ਮੇਰੇ ਪਿੰਡ ਜਾ ਕੇ ਤਫਤੀਸ਼ ਕਰ ਲਿਓ, ਕਦੇ ਕਿਸੇ ਨਾਲ ਐਂ ਬਾਂਹ ਕੱਢ ਕੇ ਨਹੀਂ ਲੜੀ।
ਅੱਛਾ।
ਜਾਇਓ, ਮੇਰੇ ਪਿੰਡ ਚ ਆਉਂਦਾ ਹੀ ਹੈ, ਜਿਹਨੂੰ ਮਰਜ਼ੀ ਪੁੱਛ ਲਿਓ, ਦੂਜੇ ਪਾਸੇ ਪੁੱਛ ਲਿਓ। ਜੇ ਕੋਈ ਮੇਰੀ ਨਿੰਦਿਆ ਕਰ ਦੇਵੇ, ਅੰਤੇ ਕੋਈ ਰੱਬ ਦਾ ਧੱਕਾ ਹੋਊ, ਪਿਆ ਕੀ ਕਹਿੰਦੇ ਨੇ, ਤਾਂ ਕੋਈ ਉਹ ਨਹੀਂ ਹੁੰਦਾ। ਠੀਕ ਹੈ।